ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਬੋਲ ਅੱਜ ਮੈਂ ਬੋਲਣੇ ਨਹੀਂ ਚਾਹੁੰਦਾ ਸੀ, ਪਰ ਮੈਂ ਮਜਬੂਰ ਹਾਂ, ਮੈਨੂੰ ਬੋਲਣੇ ਪੈਣੇ ਆ। ਜਿਹੜੇ ਖਾਲਿਸਤਾਨੀ ਨੇ, ਵੈਸੇ ਮੈਂ ਤਾਂ ਭੇਡਾਂ ਕਹਿੰਦਾ ਹੁੰਦਾ ਉਹਨਾਂ ਨੂੰ, ਸਾਡਾ ਖਾਲਿਸਤਾਨ ਦੇ ਨਾਲ ਕੋਈ ਮਤਲਬ ਨਹੀਂ। ਜੇ ਕੋਈ ਮੈਨੂੰ ਕਹੇ ਵੀ ਖਾਲਿਸਤਾਨੀ ਕੌਣ ਹੈ, ਮੈਂ ਕਹੂੰ ਮੈਂ ਖਾਲਿਸਤਾਨੀ ਹਾਂ। ਖਾਲਿਸਤਾਨ ਦੇ ਅਰਥ ਪਤਾ ਕੀ ਹੈ? ਸ਼ੁੱਧ, ਪਿਓਰ, ਜਿਹੜਾ ਸਿਧਾਂਤ ਬਾਬੇ ਨਾਨਕ ਨੇ ਦਿੱਤਾ ਹੈ, ਜਿਹਦੇ ਵਿੱਚ ਕੋਈ ਬਲ ਸਲ ਨਹੀਂ। ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਨਾਹਿ। ਜਿਹੜੀ ਧਰਤੀ ਪੱਧਰ ਕਰੀਦੀ ਹੈ ਨਾ, ਉਹਦਾ ਮਤਲਬ ਹੁੰਦਾ ਕਿ ਸਾਰੀ ਧਰਤੀ ਨੂੰ ਪਾਣੀ ਇੱਕੋ ਜਿਹਾ ਲੱਗ ਜੇ। ਮਨ ਕਰਕੇ ਮੈਦਾਨ ਬਣਨਾ, ਸ਼ੁੱਧ ਹੋਣਾ। ਖਾਲਸ ਤਉ ਨਾ ਖਾਲਸ ਜਾਣੈ, ਕਬੀਰ ਸਾਹਿਬ ਕਹਿੰਦੇ ਆ, ਪ੍ਰੇਮ ਭਗਤ ਜਿਹ ਜਾਨੀ, ਉਹਨੂੰ ਖਾਲਸਾ ਕਿਹਾ ਜਾਂਦਾ। ਤੇ ਜਿਹੜੇ ਪੱਗਾਂ ਵਿੱਚ ਸਿਰ ਫਸਾ ਕੇ ਬੰਦੇ ਮਰਵਾਉਂਦੇ ਨੇ, ਫਿਰੌਤੀਆਂ ਲੈਂਦੇ ਨੇ, ਉਹ ਖਾਲਿਸਤਾਨੀ ਨਹੀਂ। ਅੱਛਾ, ਮੈਂ ਜਿਹੜੀ ਕਰਤੂਤ ਦੱਸਣੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਚੀਕਾਂ ਬਹੁਤ ਪੈਣਗੀਆਂ ਜਿਹੜੀਆਂ ਖਾਲਿਸਤਾਨੀ ਭੇਡਾਂ ਨੇ। ਤੁਹਾਡਾ ਅੰਮ੍ਰਿਤਪਾਲ ਤੇ ਉਹਦੇ ਪਾਪਾ ਜੀ ਤੇ ਇੱਕ ਫਰੀਦਕੋਟ ਵਾਲਾ ਐਮਪੀ ਸਰਬਜੀਤ ਸਿੰਘ ਖਾਲਸਾ, ਹੁਣ ਤਾਂ ਉਹ ਮੁਸਲਮਾਨਾਂ ਦੇ ਬੁਰਸ਼ ਵਾਂਗੂ ਦਾੜ੍ਹੀ ਵੀ ਥੱਲੋਂ ਚਿੱਟੀ ਦਿਸਣ ਲੱਗ ਗਈ, ਕਲਪ ਸ਼ਾਇਦ ਮੁੱਕੀ ਹੋਣੀ ਹੈ। ਵੈਸੇ 5 ਕਰੋੜ ਆਇਆ ਸੀ, ਕਹਿੰਦਾ ਮੈਂ ਫਟਾਫਟ ਵੰਡਤਾ ਜਿੱਦਾਂ ਲੰਗਰ ਲਾਇਆ ਹੁੰਦਾ। ਚਲੋ ਇਹ ਗੱਲਾਂ ਛੱਡੋ, ਮੈਂ ਜਿਹੜੀ ਗੱਲ ਕਹਿਣੀ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਤੁਸੀਂ ਸੁਣਿਆ ਹੋਣਾ ਜਿਹੜਾ ਅੰਮ੍ਰਿਤਪਾਲ ਕਹਿੰਦਾ ਸੀ ਅਸੀਂ ਸੰਵਿਧਾਨ ਨੂੰ ਮੰਨੀਏ, ਸਾਨੂੰ ਕੁੱਤੇ ਨੇ ਵੱਢਿਆ। ਹੁਣ ਕੁੱਤੇ ਨੇ ਵੱਢ ਲਿਆ ਸ਼ਾਇਦ। ਮੇਰੇ ਘਰ ਰੱਖਿਆ ਹੋਇਆ ਡੈਵਲ ਇਹੋ ਜਿਹਾ ਲੌਕ ਹੈ, ਜੇ ਇੱਕ ਵਾਰੀ ਲਾ ਦੇ ਬੰਦਾ ਮਰ ਜੂ, ਉਹ ਦੰਦ ਨਹੀਂ ਪੱਟਦਾ। ਹੋਰ ਬੜੇ ਫਿਰਦੇ ਆ। ਤੇ ਨਾਲ ਉਹਦੀ ਮਾਤਾ ਜੀ ਹੈ, ਜਿਹਨੂੰ ਮਾਤਾ ਸਾਹਿਬ ਕੌਰ ਦਾ ਰੁਤਬਾ ਦਿੱਤਾ ਸੀ, ਉਹ ਕਹਿੰਦੀ ਨਾ ਨਾ, ਸਾਡਾ ਪੁੱਤ ਸੰਵਿਧਾਨ ਦੀ ਗੱਲ ਕਰਦਾ ਹੈ। ਹੁਣ ਤੇ ਤੁਹਾਨੂੰ ਗੁੱਸਾ ਥੁੱਕ ਦੇਣਾ ਚਾਹੀਦਾ। ਤੇ ਉਹਦੇ ਪਿਓ ਦੀ ਵੀਡੀਓ ਵਾਇਰਲ ਹੋ ਰਹੀ ਹੈ ਨਾਲ। ਉਹਨੂੰ ਪੱਤਰਕਾਰ ਸਵਾਲ ਕਰਦਾ ਜੀ, ਕਹਿੰਦਾ ਖਾਲਿਸਤਾਨ, ਉਹ ਗੱਲ ਹੀ ਨਹੀਂ ਕਰਦਾ ਮਾਂ ਦਾ ਪੁੱਤ। ਮੈਂ ਬੇਨਤੀ ਤਾਂ ਕੀਤੀ ਹੈ ਕਿ ਜਿਹੜੀਆਂ ਖਾਲਿਸਤਾਨੀ ਭੇਡਾਂ ਨੇ ਨਾ, ਉਹ ਇਹ ਪੰਜ ਸੱਤ ਵੀਡੀਓ ਸੁਣ ਲੈਣ ਜਿਹੜੀਆਂ ਵਾਇਰਲ ਹੋ ਰਹੀਆਂ ਨੇ। ਕਿਹਦੀਆਂ ਕਿਹਦੀਆਂ ਨੇ? ਇੱਕ ਤਾਂ ਫਰੀਦਕੋਟ ਵਾਲੇ ਐਮਪੀ ਦੀ ਹੈ, ਸਰਬਜੀਤ ਸਿੰਘ ਖਾਲਸਾ, ਜਿਹੜਾ ਕਹਿੰਦਾ ਸੀ ਮੇਰਾ ਪਿਓ ਸ਼ਹੀਦ ਹੈ, ਲੋਕਾਂ ਨੇ ਸ਼ਹੀਦੀ ਦਾ ਮੈਨੂੰ ਮੁੱਲ ਪਾ ਕੇ ਦਿੱਤਾ ਹੈ, ਯਾਨੀ ਕਿ ਕੀਮਤ ਪਾਈ ਹੈ, ਮੈਨੂੰ ਐਮਪੀ ਬਣਾਤਾ। ਉਹ ਕੀ ਕਹਿ ਰਿਹਾ? ਭੁੱਕੀ ਦਾ ਕਾਰਡ ਲੱਗਾ ਹੁੰਦਾ ਹੈ ਇੱਕ ਤੋਂ ਵੱਧ, ਉਦੋਂ ਕਹਿੰਦਾ ਹੁੰਦਾ ਜੇ ਕਹਿੰਦਾ ਸਰਕਾਰ ਪਰੋਸ ਕੇ ਦੇ ਦਊ ਤਾਂ ਖਾਲਿਸਤਾਨ ਲੈ ਲਾਂਗੇ। ਕਿਉਂ? ਕਿਉਂ ਦੇਣਗੇ ਬਈ? ਉਹ ਤੁਹਾਡੇ ਮਾਮੇ ਲੱਗਦੇ?
ਵੀ ਧੀ ਨੂੰ ਦੇ ਦੇਣਗੇ ਜਾਂ ਭਾਣਜੇ ਨੂੰ ਦੇ ਦੇਣਗੇ, ਭੁੱਲ ਜਾਓ। ਤੇ ਹੁਣ ਜਿਹੜੀਆਂ ਇਹ ਵੀਡੀਓ ਵਾਇਰਲ ਹੋਈਆਂ ਨੇ, ਇਹ ਕਿਹਦੀਆਂ ਕਿਹਦੀਆਂ ਨੇ? ਜਿਹੜੇ ਅਮਰੀਕਾ ਵਿੱਚ ਬੈਠੇ ਡੀਂਗਾਂ ਮਾਰਦੇ ਸੀ ਖਾਲਿਸਤਾਨ ਜਿੰਦਾਬਾਦ, ਜਾਂ ਕੈਨੇਡਾ ਵਿੱਚ ਬੈਠੇ ਸੀ, ਉਹਨਾਂ ਨੂੰ ਕਹਿ ਰਿਹਾ। ਇੱਕ ਭੁੱਲ ਗਿਆ ਸੀ, ਹੋਰ ਮੈਨੂੰ ਚੇਤੇ ਆ ਗਿਆ। ਵੈਸੇ ਤੁਸੀਂ ਕਮੈਂਟਾਂ ਵਿੱਚ ਕਹਿ ਹੀ ਦੇਣਾ ਵੀ ਇਹ ਭੁੱਲਦਾ ਨਹੀਂ ਹੁੰਦਾ। ਉਹ ਕੌਣ ਹੈ? ਸਿਮਰਨਜੀਤ ਮਾਨ, ਜਿਹਦੀਆਂ ਗੱਲੀਂ ਮੈਂ ਸੁਹਾਗਣ ਭੈਣੇ ਕੰਤ ਨ ਕਬਹੂ ਮੈਂ ਮਿਲਿਆ, ਮੈਂ ਗੁਣ ਗੱਲਾਂ ਕੇ ਸਿਰ ਭਾਰ, ਸਿਵਿਆਂ ਦੇ ਵਿੱਚ ਲੱਤਾਂ ਨੇ, ਅੱਸੀਆਂ ਨੂੰ ਟੱਪਿਆ ਹੋਇਆ, ਜਿਹੜਾ ਕਹਿੰਦਾ ਹੁੰਦਾ ਖਾਲਿਸਤਾਨ ਜਿੰਦਾਬਾਦ, ਬੜੇ ਲੋਕ ਖਾਲਿਸਤਾਨ ਦੇ ਨਾਂ ਤੇ ਮਰਵਾਏ ਆ। ਉਹਦੀ ਵੀਡੀਓ ਵੀ ਸੁਣ ਲਿਓ ਕੀ ਕਹਿੰਦਾ। ਹੁਣ ਇਹ ਵੀਡੀਓ ਮੈਂ ਤੁਹਾਨੂੰ ਕਿਉਂ ਕਿਹਾ ਸੁਣਨ ਵਾਸਤੇ, ਤੁਹਾਡੇ ਕਾਲਜੇ ਥੋੜ੍ਹੀ ਬਹੁਤੀ ਠੰਡ ਪੈ ਜੂ ਵੀ ਜਿਹੜਾ ਅੰਮ੍ਰਿਤਪਾਲ ਖਾਲਿਸਤਾਨ ਖਾਲਿਸਤਾਨ ਕਰਦਾ ਸੀ, ਖਾਲਿਸਤਾਨ ਦੇ ਨਾਂ ਤੇ ਤੁਹਾਨੂੰ ਗੁੰਮਰਾਹ ਕਰਦਾ ਸੀ, ਉਹਦਾ ਭਾਪਾ ਕਾਨਫਰੰਸਾਂ ਕਰਦਾ ਫਿਰਦਾ ਸੀ। ਹੁਣ ਭਾਪਾ ਕੀ ਚਾਹੁੰਦਾ ਹੈ? ਭਾਪਾ ਚਾਹੁੰਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੈਂ ਹੋਵਾਂ ਤੇ ਪੁੱਤ ਮੇਰਾ ਹੋਵੇ ਮੁੱਖ ਮੰਤਰੀ। ਤੁਹਾਨੂੰ ਪਤਾ ਹੈ ਕੀ ਕਹਿੰਦਾ ਹੁੰਦਾ ਸੀ? ਦੀਪ ਸਿੱਧੂ ਨੇ ਵੀ ਇਹ ਗੱਲ ਕਹੀ ਸੀ। ਹਾਲਾਂਕਿ ਮੈਂ ਬੇਨਤੀ ਕਰਨੀ ਹੈ, ਕੁਝ ਗੱਲਾਂ ਨਾਲ ਮੈਂ ਦੀਪ ਸਿੱਧੂ ਦੇ ਨਾਲ ਸਹਿਮਤ ਸੀਗਾ। ਉਹਨੇ ਕੀ ਕਿਹਾ ਸੀ? ਕਹਿੰਦਾ ਸਭ ਕੁਝ ਦਿੱਲੀ ਤੋਂ ਚੱਲਦਾ ਹੈ। ਹੁਣ ਤਾਂ ਪੋਸਟਰ ਬਣਾ ਕੇ ਲੋਕਾਂ ਨੇ ਮੈਨੂੰ ਕਮੈਂਟ ਵੀ ਕਰਤੇ, ਕਹਿੰਦੇ ਆ ਪਾਰਟੀ ਜਿਹੜੀ ਹੈ ਨਾ ਦਿੱਲੀ ਤੋਂ ਬਣਾ ਕੇ ਭੇਜੀ ਅਗਲਿਆਂ ਨੇ। ਇਹ ਪੋਸਟਰ ਵੀ ਦੇਖ ਲਿਓ, ਮੇਰੀਆਂ ਵੀਡੀਓ ਜਿਹੜੀਆਂ ਉਹਦੇ ਕਮੈਂਟਾਂ ਵਿੱਚ ਪੋਸਟਰ ਪਏ ਆ, ਪਰ ਤੁਹਾਨੂੰ ਯਕੀਨ ਵੀ ਹੋ ਜਾਊਗਾ ਇਹ ਉਹੀ ਅੰਮ੍ਰਿਤਪਾਲ ਹੈ ਨਾ ਜਿਹੜਾ ਕਹਿੰਦਾ ਸਾਡੀ ਸੈਂਟਰ ਨਾਲ ਟੱਕਰ ਹੈ। ਇਹੀ ਸੀ ਨਾ। ਇਹ ਵੀਡੀਓ ਤੁਹਾਨੂੰ ਦੇਖਣ ਵਾਸਤੇ ਤਾਂ ਕਿ ਥੋੜ੍ਹੀ ਬਹੁਤੀ ਤੁਹਾਨੂੰ ਸ਼ਰਮ ਆ ਜਾਊ ਵੀ ਭੇਡਾਂ ਦਾ ਸਰਦਾਰ ਕਿੱਥੇ ਹੈ। ਡਿਬਰੂਗੜ੍ਹ ਬੈਠਾ, ਭਾਪਾ ਕਿੱਥੇ ਹੈ? ਇੰਟਰਵਿਊ ਕਰਦਾ ਫਿਰਦਾ ਹੈ। ਜਦੋਂ ਪੱਤਰਕਾਰ ਖਾਲਿਸਤਾਨ ਦੀ ਗੱਲ ਕਰਦੇ ਆ, ਭਾਪਾ ਸਭ ਕੁਝ ਭੁੱਲ ਜਾਂਦਾ, ਕਿਉਂਕਿ ਪਤਾ ਹੈ ਵੀ 2 ਸਾਲ ਪਹਿਲਾਂ ਅਸੀਂ ਭਕਾਈ ਮਾਰੀ ਸੀ ਲੋਕਾਂ ਨੂੰ। ਉਹ ਜਿਵੇਂ ਬਾਜੇ ਕੇ ਪ੍ਰਧਾਨ ਮੰਤਰੀ ਕਹਿੰਦਾ ਸੀ ਨਾ, ਬਿੱਟੂ ਨੂੰ ਥਾਪੀਆਂ ਮਾਰ ਕੇ ਦੇਖਾਂਗੇ ਦੇਖਾਂਗੇ, ਫਿਰ ਕਹਿੰਦੇ ਪੁਲਿਸ ਆ ਗਈ, ਕਿਦਾਂ ਲਿਟਦਾ ਸੀ ਕਣਕ ਵਿੱਚ, ਉਦਾਂ ਹੀ ਅੰਮ੍ਰਿਤਪਾਲ ਲਿਟਦਾ ਸੀ। ਵੀਡੀਓ ਕੱਢ ਕੇ ਦੇਖ ਲਓ ਦੁਬਾਰੇ, ਉਦੋਂ ਕੀ ਸੀ ਤੇ ਹੁਣ ਕੀ ਹੈ। ਮੈਨੂੰ ਕਹਿਣ ਦੀ ਲੋੜ ਨਾ ਪਵੇ, ਜੇ ਕਿਸੇ ਨੂੰ ਸ਼ੱਕ ਹੋਵੇ, ਕੋਈ ਮੇਰੇ ਲਈ ਡਾਊਟ ਹੋਵੇ, ਮੈਂ ਸ਼ਰੇਆਮ ਕਹਿ ਦਿੰਦਾ ਮੈਂ ਖਾਲਿਸਤਾਨੀ ਹਾਂ, ਪਰ ਤੁਹਾਡੇ ਭੇਡਾਂ ਵਰਗਾ ਨਹੀਂ। ਬਾਬੇ ਨਾਨਕ ਦੇ ਸਿਧਾਂਤ ਵਾਲਾ ਖਾਲਿਸਤਾਨੀ। ਅਸੀਂ ਪਿਓਰ ਹਾਂ, ਸਿਧਾਂਤਾਂ ਦੀ ਗੱਲ ਕਰਦੇ ਹਾਂ, ਅਸੀਂ ਸਿੱਖੀ ਨਹੀਂ ਛੱਡਦੇ। ਅਸੀਂ ਕੌਮ ਦੇ ਨਾਂ ਤੇ, ਧਰਮ ਦੇ ਨਾਂ ਤੇ ਲੋਕਾਂ ਨੂੰ ਮਰਵਾਉਂਦੇ ਨਹੀਂ ਜਿਵੇਂ ਤੁਸੀਂ ਮਰਵਾਇਆ। ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਨਸ਼ਿਆਂ ਦੇ ਜਿਹੜੇ ਹੜ੍ਹ ਵਗਦੇ ਨੇ, ਜਿਹੜੀ ਕਰਪਸ਼ਨ ਹੋ ਰਹੀ ਹੈ, ਅਸੀਂ ਉਹ ਸਭ ਖਤਮ ਕਰਨੀ ਹੈ। ਇਹਨੂੰ ਕਹਿੰਦੇ ਨੇ ਖਾਲਿਸਤਾਨ। ਲੋਕਾਂ ਨੂੰ ਮਰਵਾ ਕੇ ਕੇਵਲ ਝੰਡੇ ਚੱਕ ਕੇ ਪੈਸੇ ਇਕੱਠੇ ਕਰਨੇ, ਜਿਵੇਂ ਸਿਮਰਨਜੀਤ ਮਾਨ ਵਰਗੇ ਨੇ ਚਿੱਠੀਆਂ ਵੇਚੀਆਂ ਨੇ, ਅੰਮ੍ਰਿਤਪਾਲ ਦੇ ਭਾਪੇ ਨੇ ਕਰੋੜਾਂ ਰੁਪਈਆ ਇਕੱਠਾ ਕਰ ਲਿਆ। ਅਸੀਂ ਉਹ ਖਾਲਿਸਤਾਨੀ ਨਹੀਂ। ਅਸੀਂ ਰੁੱਖੀ ਸੁੱਖੀ ਕਾਏ ਕੈ ਠੰਡਾ ਪਾਣੀ ਪੀਓ, ਫਰੀਦ ਸਾਹਿਬ ਦੇ ਬੋਲ ਨੇ। ਅਸੀਂ ਉਹ ਇਨਸਾਨ ਆ, ਉਹ ਕਰਕੇ ਦਿਖਾਵਾਂਗੇ। ਜਿਹੜੇ ਸੁਣਨ ਵਾਲੇ ਨੇ, ਚਾਹਣ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ, ਇਹਨਾਂ ਭੇਡਾਂ ਨੂੰ ਇਗਨੋਰ ਮਾਰੋ, ਅਸੀਂ ਪੰਜਾਬ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।